ਵਾਕ ਸਤਿਆ, ਮੰਤਰ ਸਿੱਧੀ ਉਸ ਪੁਰਸ਼ ਨੂੰ ਮਿਲ ਜਾਂਦੀ ਹੈ ਜਿਹਦੀ ਰਸਨਾ ਤੇ ਵਾਹਿਗੁਰੂ ਵਸ ਜਾਂਦਾ ਹੈ। ਪ੍ਰਭੂ ਜੀ ਵਸੇ ਸਾਧ ਕੀ ਰਸਨਾ, ਸਾਧਨਾ ਕਰਨ ਵਾਲਾ ਜਪ ਕਰ ਰਿਹਾ ਸੀ, ਰਸਨਾ ਤੇ ਵਸ ਗਿਆ। ਸ਼ਬਦ ਜੋ ਬੈਖਰੀ ਸੀ ਹੁਣ ਬਾਹਰ ਨਹੀਂ ਜਾ ਰਿਹਾ, ਅੰਦਰ ਆ ਰਿਹਾ, ਰਸਨਾ ਤੇ ਵਸ ਗਿਆ। ਹੁਣ ਨਿਰਾ ਬਾਹਰ ਨਹੀਂ ਜਾ ਰਿਹਾ, ਜ਼ਬਾਨ ਤੇ ਵਸ ਗਿਆ। ਵਾਹਿਗੁਰੂ ਆਖਦਾ ਹੈ, ਰਸਨਾ ਇਹਦੀ ਰਸ ਨਾਲ ਭਰ ਜਾਂਦੀ ਹੈ। ਬਾਣੀ ਜਪਦਾ ਹੈ, ਰਸਨਾ ਇਹਦੀ ਰਸ ਨਾਲ ਭਰ ਜਾਂਦੀ ਹੈ। ਇਹ ਸਾਧੂ ਹੈ ਮਹਾਰਾਜ ਕਹਿੰਦੇ ਨੇ ਇਹ ਵੀ ਇਤਨਾ ਮਹਾਨ ਹੈ, ਅਸੀਂ ਇਹਦੇ ਦਾਸਾਂ ਦੇ ਦਾਸ, ਨਾਨਕ ਜਨ ਕਾ ਦਾਸਨ ਰਸਨਾ, ਐਸੇ ਪੁਰਖ ਐਸੇ ਸੇਵਕ ਦੇ ਦਾਸਾਂ ਦਾ ਮੈਂ ਦਾਸ। ਚਲੋ ਜ਼ਬਾਨ ਤੇ ਵਸਿਆ, ਜ਼ਬਾਨ ਤੇ ਵਸਦਿਆਂ ਜ਼ਬਾਨ ਦੇ ਪਾਪ ਮਿਟ ਜਾਣਗੇ, ਇੰਦਰੀਆਂ ਦੇ ਪਾਪ ਮਿਟ ਜਾਣਗੇ। 10 ਪਾਪ ਮੰਨਦੇ ਨੇ, ਜੀਵਨ ਭਰ ਰਿਪੀਟ ਹੁੰਦੇ ਨੇ, ਹਜ਼ਾਰਾਂ ਬਣ ਜਾਂਦੇ ਨੇ। ਇਹਦੇ ਚੋਂ 4 ਪਾਪ ਜ਼ਬਾਨ ਦੇ, 3 ਪਾਪ ਮਨ ਦੇ, 3 ਪਾਪ ਤਨ ਦੇ, ਹੱਥਾਂ ਪੈਰਾਂ ਦੇ। ਇਸ ਤਰ੍ਹਾਂ 10 ਦੋਖ ਮੰਨਦੇ ਨੇ। ਗੁਰਬਾਣੀ 'ਚ ਇਸ ਦਾ ਬੜਾ ਜ਼ਿਕਰ ਹੈ। 10 ਪੁਰਬ ਸਦਾ ਦਸਾਹਰਾ, 10 ਪੁਰਬ ਜੋ ਦਸਾਂ ਪਾਪਾਂ ਨੂੰ ਹਰਨ ਕਰ ਦਿੰਦੇ, ਨਾਸ ਕਰ ਦਿੰਦੇ। 10 ਪਾਪ, 4 ਪਾਪ ਜ਼ਬਾਨ ਦੇ, 3 ਪਾਪ ਮਨ ਦੇ, 3 ਪਾਪ ਤਨ ਦੇ। ਜੈਸੇ ਰਸਨਾ ਤੇ ਵਸ ਗਿਆ ਤੇ ਰਸ ਆਉਣ ਲੱਗ ਪਿਆ, ਜ਼ਬਾਨ ਦੇ 4 ਪਾਪ ਖਤਮ ਹੋ ਗਏ। 4 ਪਾਪ ਕਿਹੜੇ? ਮਿਥਿਆ ਬੋਲਣਾ, ਫਿੱਕਾ ਬੋਲਣਾ, ਕੌੜਾ ਬੋਲਣਾ ਔਰ ਵਿਅਰਥ ਬੋਲਣਾ, ਗੱਪਸ਼ਪ ਐਵੇਂ ਬੋਲੀ ਜਾਣਾ, ਫਿਜ਼ੂਲ। ਜ਼ਬਾਨ ਦੇ 4 ਦੋਖ ਮੰਨਦੇ ਨੇ, ਜ਼ਬਾਨ ਦੇ 4 ਬੋਲ ਪਾਪ ਮੰਨਦੇ ਨੇ। ਵਿਅਰਥ ਬੋਲੀ ਜਾ ਰਹੇ, ਤੇਰੀ ਸ਼ਕਤੀ ਸਾਰੀ ਜ਼ਾਇਆ ਜਾਏਗੀ। ਔਰ ਕਰੀਬਨ ਕਰੀਬਨ ਬੇਸ਼ਤਰ ਦੁਨੀਆ ਬੋਲ ਬੋਲ ਕੇ ਆਪਣੀ ਸ਼ਕਤੀ, ਆਪਣੇ ਮਨ ਦਾ ਘੜਾ ਵਿਅਰਥ ਗਵਾਉਂਦੀ। ਵਿਅਰਥ ਬੋਲਣਾ, ਮਿਥਿਆ ਬੋਲਣਾ, ਝੂਠ ਬੋਲਣਾ, ਫਿੱਕਾ ਬੋਲਣਾ, ਬੋਲਾ ਤੇ ਸੱਚ ਹੈ ਪਰ ਫਿੱਕਾ ਬੋਲਿਆ, ਕੌੜਾ ਬੋਲਣਾ, ਇਹ 4 ਪਾਪ ਜ਼ਬਾਨ ਦੇ ਨੇ। ਰਸਨਾ ਤੇ ਪ੍ਰਭੂ ਵਸ ਗਏ, 4 ਪਾਪ ਖਤਮ। ਜ਼ਬਾਨ ਫਿੱਕਾ ਨਹੀਂ ਬੋਲੇਗੀ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ। ਮਿਥਿਆ ਨਹੀਂ ਬੋਲੇਗਾ, ਕੌੜਾ ਨਹੀਂ ਬੋਲੇਗਾ, ਵਿਅਰਥ ਨਹੀਂ ਬੋਲੇਗਾ।
ਇਹ ਮਿਥਿਆ ਨਹੀਂ ਬੋਲੇਗਾ, ਕੌੜਾ ਨਹੀਂ ਬੋਲੇਗਾ, ਫਿੱਕਾ ਨਹੀਂ ਬੋਲੇਗਾ, ਵਿਅਰਥ ਨਹੀਂ ਬੋਲੇਗਾ। ਰਸਨਾ ਪਾਵਨ ਹੋ ਗਈ। ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ, ਜ਼ਬਾਨ ਸੁੱਚੀ ਹੋ ਗਈ, ਰਸਨਾ ਪਵਿੱਤਰ ਹੋ ਗਈ। ਇਹ ਪਹਿਲੀ ਸਟੇਜ ਹੈ, ਰਸਨਾ ਪਵਿੱਤਰ ਹੋ ਗਈ। ਅਗਰ ਇਹ ਜਪਦਾ ਰਿਹਾ, ਇਹਦੀ ਅੱਖਾਂ ਵੀ ਪਵਿੱਤਰ ਹੋ ਜਾਣਗੀਆਂ ਇਸੇ ਸਟੇਜ ਤੇ, ਇਸ ਪਹਿਲੀ ਸਟੇਜ ਤੇ। ਉਹ ਰਸ ਇਹਦੀ ਅੱਖਾਂ ਦੇ ਚੋਂ ਨਿਰਮਲ ਦ੍ਰਿਸ਼ਟ ਨੂੰ ਜਨਮ ਦੇਵੇਗੀ। ਦੋ ਤਰ੍ਹਾਂ ਦੀ ਦ੍ਰਿਸ਼ਟੀ ਆਉਂਦੀ ਹੈ, ਦੋਖ ਦ੍ਰਿਸ਼ਟ, ਸ਼ੁਭ ਦ੍ਰਿਸ਼ਟ। ਹਰ ਇੱਕ ਦੇ ਚ ਸ਼ੁਭ ਵੇਖਣਾ, ਸ਼ੁਭ ਦ੍ਰਿਸ਼ਟ। ਹਰ ਇੱਕ ਦੇ ਚ ਅਸ਼ੁਭ ਵੇਖਣਾ, ਅਸ਼ੁਭ ਦ੍ਰਿਸ਼ਟ। ਜੈਸੇ ਇੱਕ ਮਿੱਤਰ ਹੈ ਤੇ ਉਸ ਮਿੱਤਰ ਨੂੰ ਮੈਂ ਦੇਖ ਰਿਹਾ, ਹੁਣ ਉਹਦੇ 'ਚ ਸਾਰੀਆਂ ਹੀ ਮੈਨੂੰ ਖੂਬੀਆਂ ਹੀ ਦਿਖਾਈ ਦਿੰਦੀਆਂ ਨੇ, ਕਿਉਂਕਿ ਮਿੱਤਰ ਹੈ, ਦੋਸਤ ਹੈ ਆਪਣਾ। ਐਸਾ ਨਹੀਂ ਹੈ ਕਿ ਉਹਦੇ 'ਚ ਔਗਣ ਨਾ ਹੋਣ, ਹੈ ਨਾ, ਪਰ ਸ਼ੁਭ ਦ੍ਰਿਸ਼ਟ, ਕਿਉਂਕਿ ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ, ਆਪਣਾ ਹੈ, ਦੋਸਤੀ ਹੈ, ਪੁੱਤਰ ਹੈ, ਮਿੱਤਰ ਹੈ, ਭਰਾ ਹੈ। ਤਾਂ ਹੁਣ ਮਨ ਉਹਦੇ 'ਚ ਸ਼ੁਭ ਦੇਖਣਾ ਚਾਹੁੰਦਾ ਹੈ, ਸ਼ੁਭ ਦ੍ਰਿਸ਼ਟ। ਮਿੱਤਰ ਦੇ ਸਭ ਕੁਝ ਸ਼ੁਭ ਦਿਖਾਈ ਦਿੰਦਾ ਹੈ, ਐਸਾ ਨਹੀਂ ਹੈ ਕਿ ਉਹਦੇ 'ਚ ਕੋਈ ਸ਼ੁਭ ਨਾ ਹੋਵੇ, ਅਸ਼ੁਭ ਅੱਖਾਂ ਨਹੀਂ ਵੇਖਣਾ ਚਾਹੁੰਦੀ। ਮਿੱਤਰ ਹੈ, ਕਿਸੇ ਕਾਰਨ ਉਸ ਨਾਲ ਝਗੜਾ ਹੋ ਗਿਆ, ਝਗੜਾ ਹੋ ਗਿਆ, ਮਿੱਤਰਤਾ ਦੁਸ਼ਮਣੀ 'ਚ ਬਦਲ ਗਈ, ਦ੍ਰਿਸ਼ਟੀ ਵੀ ਬਦਲ ਗਈ, ਦੋਖ ਦ੍ਰਿਸ਼ਟ। ਹੁਣ ਉਹਦੇ ਸਭ ਔਗਣ ਹੀ ਔਗਣ ਦਿਖਾਈ ਦਿੰਦਾ, ਇੱਕ ਵੀ ਗੁਣ ਨਹੀਂ ਦਿਖਾਈ ਦਿੰਦਾ। ਇਹਦਾ ਇਹ ਮਤਲਬ ਨਹੀਂ ਕਿ ਉਹਦੇ 'ਚ ਕੋਈ ਗੁਣ ਨਹੀਂ ਨੇ, ਹੁਣ ਦ੍ਰਿਸ਼ਟੀ ਗੁਣ ਨਹੀਂ ਦੇਖਣਾ ਚਾਹੁੰਦੀ, ਦੋਖ ਦ੍ਰਿਸ਼ਟ। ਪਹਿਲੇ ਸ਼ੁਭ ਦ੍ਰਿਸ਼ਟ ਸੀ, ਗੁਣ ਹੀ ਗੁਣ ਉਸ ਦੇ 'ਚ ਦਿਖਾਈ ਦਿੰਦੇ ਸਨ, ਐਸਾ ਨਹੀਂ ਕਿ ਉਹਦੇ 'ਚ ਔਗਣ ਨਹੀਂ ਸਨ। ਔਗਣ ਦ੍ਰਿਸ਼ਟ ਦੇਖਣਾ ਨਹੀਂ ਚਾਹੁੰਦੀ, ਸ਼ੁਭ ਦ੍ਰਿਸ਼ਟ ਨਹੀਂ ਦੇਖਣਾ ਚਾਹੁੰਦੀ। ਹਰ ਇੱਕ ਦੇ 'ਚ ਸ਼ੁਭ ਵੇਖਦੇ ਜਾਓ, ਵੇਖਦੇ ਜਾਓ, ਵੇਖਦੇ ਜਾਓ, ਇੱਕ ਦਿਨ ਭਗਵਾਨ ਨਾਲ ਸੰਬੰਧ ਜੁੜ ਜਾਂਦਾ ਹੈ। ਹਰ ਇੱਕ ਦੇ 'ਚ ਅਸ਼ੁਭ ਦੇਖਦੇ ਜਾਓ, ਦੇਖਦੇ ਜਾਓ, ਇੱਕ ਦਿਨ ਸ਼ੈਤਾਨ ਨਾਲ ਸੰਬੰਧ ਜੁੜ ਜਾਂਦਾ ਹੈ। ਦੋਖ ਦ੍ਰਿਸ਼ਟ ਵਾਲਾ ਮਨੁੱਖ ਸ਼ੈਤਾਨ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰਾਂ, ਹੱਦ ਹੋ ਗਈ। ਮਿੱਤਰ ਸੀ, ਸ਼ੁਭ ਦ੍ਰਿਸ਼ਟ, ਸਭ ਕੁਝ ਸ਼ੁਭ ਦਿਖਾਈ ਦਿੰਦਾ ਸੀ, ਐਸਾ ਨਹੀਂ ਕਿ ਉਹਦੇ 'ਚ ਅਸ਼ੁਭ ਨਹੀਂ ਸੀ, ਹੈ ਸੀ, ਪਰ ਦ੍ਰਿਸ਼ਟੀ ਸ਼ੁਭ ਸੀ। ਇੱਕ ਹੋਰ ਕਾਰਨ ਕਰਕੇ ਵੀ ਦ੍ਰਿਸ਼ਟੀ ਮੈਲੀ ਆਉਂਦੀ ਹੈ, ਵਾਸ਼ਨਾ ਕਰਕੇ, ਲੋਭ ਕਰਕੇ। ਸਮਾਜ ਤੇ ਕਾਨੂੰਨ ਦਾ ਡਰਿਆ ਹੋਇਆ ਮਨੁੱਖ ਹੋ ਸਕਦਾ ਉਹਦੇ ਹੱਥ ਚੋਰ ਨਾ ਹੋਣ, ਉਹਦੀ ਦ੍ਰਿਸ਼ਟੀ ਚੋਰ ਹੈ, ਅੱਖਾਂ ਚੋਰ ਨੇ, ਤੇ ਅੱਖਾਂ ਨੂੰ ਖੁੱਲ੍ਹ ਵੀ ਹੈ ਚੋਰੀ ਕਰਨ ਦੀ, ਨਾ ਕਾਨੂੰਨ ਪਕੜਦਾ ਨਾ ਸਮਾਜ, ਕੋਈ ਕੋਈ ਮਨੁੱਖ ਪਕੜ ਸਕਦਾ।
ਕਿਸੇ ਕਿਸੇ ਦੀ ਪਕੜ ਚ ਆਉਂਦਾ। ਹੋ ਸਕਦਾ ਜਿਸਮ ਨੇ ਦੁਰਾਚਾਰ ਨਾ ਕੀਤਾ ਹੋਵੇ, ਅੱਖਾਂ ਤੇ ਦੁਰਾਚਾਰੀ ਨੇ, ਦੂਰ ਤੱਕ ਦੁਰਾਚਾਰ ਕਰਦੇ। ਅੱਖਾਂ ਨੂੰ ਸੰਸਕ੍ਰਿਤ ਦੇ ਵਿੱਚ ਲੋਚਨ ਕਹਿੰਦੇ ਨੇ। ਲੋਚਨ ਅੱਖਾਂ, ਦੋਏ ਦੋਏ, ਲੋਚਨ ਪੇਖਾ, ਲੋਚਨ। ਇਹ ਲੋਚਨ ਨੇ ਤੇ ਤਕਣੀ ਨੂੰ ਲੋਚਾ ਕਹਿੰਦੇ ਨੇ। ਲੋਚਾ, ਲੋਚਨ, ਲੋਚਾ। ਇਹ ਲੋਚਾ ਕਿਸੇ ਦੇ ਰੂਪ ਤੇ ਟਿਕ ਜਾਏ, ਕਿਸੇ ਦੇ ਧਨ ਤੇ ਟਿਕ ਜਾਏ ਤੇ ਹਟੇ ਹੀ ਨਾ, ਗੁਸਤਾਖੀ ਮਾਫ, ਉਸੇ ਨੂੰ ਲੁੱਚਾ ਕਹਿੰਦੇ। ਸੰਸਕ੍ਰਿਤ ਦਾ ਸ਼ਬਦ ਹੈ ਲੋਚਨ, ਲੋਚਾ, ਲੁੱਚਾ। ਗਾਲ ਹੈ। ਇਹਦੀ ਦ੍ਰਿਸ਼ਟੀ ਦੁਰਾਚਾਰੀ ਹੈ, ਇਹਦੀ ਦ੍ਰਿਸ਼ਟੀ ਚੋਰ ਹੈ। ਕੀ ਹੋਇਆ ਹੱਥ ਚੋਰ ਨਹੀਂ, ਇਹਦੀਆਂ ਅੱਖਾਂ ਚੋਰ ਨੇ। ਕੀ ਹੋਇਆ ਇਸ ਦਾ ਤਨ ਦੁਰਾਚਾਰੀ ਨਹੀਂ, ਇਹਦੀਆਂ ਅੱਖਾਂ ਦੁਰਾਚਾਰੀ ਨੇ। ਲੋਚਨ, ਲੋਚਾ, ਲੁੱਚਾ। ਰਸਨਾ ਤੇ ਜੈਸੇ ਪ੍ਰਭੂ ਵਸਦਾ ਹੈ, ਰਸਨਾ ਸੁੱਚੀ ਹੋ ਜਾਂਦੀ ਹੈ, ਦ੍ਰਿਸ਼ਟ ਸ਼ੁਭ ਹੋ ਜਾਂਦੀ ਹੈ, ਸ਼ੁਭ ਦ੍ਰਿਸ਼ਟ। ਐਸਾ ਮਨੁੱਖ ਸਭ ਪਾਸੇ ਸ਼ੁਭ ਸ਼ੁਭ ਦੇਖਦਾ, ਅਸ਼ੁਭ ਨਹੀਂ ਦੇਖਦਾ। ਇਹਦਾ ਇਹ ਮਤਲਬ ਨਹੀਂ ਕਿ ਅਸ਼ੁਭ ਨਹੀਂ ਹੈ। ਜਦ ਮੇਰੇ ਨਾਲ ਕੋਈ ਗੱਲ ਕਰਦਾ, ਫਲਾਣਾ ਇੰਝ ਹੈ, ਫਲਾਣਾ ਇੰਝ ਹੈ, ਫਲਾਣਾ ਇੰਝ ਹੈ, ਮੈਂ ਉਹਨੂੰ ਕਹਿੰਦਾ ਹੁੰਦਾ, ਪੁਰਖਾ ਉਹਦੇ 'ਚ ਕੋਈ ਖੂਬੀਆਂ ਵੀ ਹੋਣਗੀਆਂ, ਐਸੀ ਗੱਲ ਨਹੀਂ। ਆਪਣੀ ਦ੍ਰਿਸ਼ਟੀ ਬਦਲ, ਆਪਣੀ ਦ੍ਰਿਸ਼ਟ ਬਦਲ। ਦੋ ਕੁ ਦ੍ਰਿਸ਼ਟ ਨਾਲ ਦੇਖੇਗਾ, ਹੋਰ ਅੱਖਾਂ ਮੈਲੀਆਂ ਹੁੰਦੀਆਂ ਜਾਣਗੀਆਂ, ਹੋਰ ਮੈਲ ਅੰਦਰ ਵਾੜੇਗਾ, ਕੀ ਫਾਇਦਾ। ਜਪ ਦੇ ਨਾਲ ਪਹਿਲੇ ਜ਼ਬਾਨ ਸੁੱਚੀ ਹੁੰਦੀ ਹੈ, ਪ੍ਰਭੂ ਦੇ ਨਾਮ ਦਾ ਰਸ ਆਉਂਦਾ ਹੈ, ਫਿਰ ਦ੍ਰਿਸ਼ਟ ਸ਼ੁਭ ਹੋ ਜਾਂਦੀ ਹੈ। ਇਹ ਪਹਿਲੀ ਸਟੇਜ। ਐਸਾ ਮਨੁੱਖ ਜੋ ਕੁਝ ਦੇਖੇਗਾ ਸ਼ੁਭ ਦੇਖੇਗਾ। ਐਸਾ ਮਨੁੱਖ ਮਿਥਿਆ ਨਹੀਂ ਬੋਲੇਗਾ, ਫਿੱਕਾ ਨਹੀਂ ਬੋਲੇਗਾ, ਕੌੜਾ ਨਹੀਂ ਬੋਲੇਗਾ, ਵਿਅਰਥ ਨਹੀਂ ਬੋਲੇਗਾ। ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ। ਜਪ ਜਾਰੀ ਹੈ ਔਰ ਇਹ ਜਪ ਦੀ ਧੁਨ ਹਿਰਦੇ ਤੱਕ ਪਹੁੰਚ ਗਈ। ਐਸਾ ਮਨੁੱਖ ਅਨਾਹਦ ਨਾਦ ਸੁਣੇਗਾ। ਸਾਰਾ ਸੰਸਾਰ ਸ਼ਬਦ ਤੋਂ ਆਇਆ ਹੈ ਨਾ। ਕਿਹੜੇ ਸ਼ਬਦ ਤੋਂ? ਜੋ ਅਨਾਹਦ ਹੈ। ਦੋ ਤਰ੍ਹਾਂ ਦਾ ਸ਼ਬਦ ਹੁੰਦਾ ਹੈ। ਆਹਤ, ਆਹਤ ਕਹਿੰਦੇ ਨੇ ਚੋਟ ਨੂੰ। ਜੋ ਦੋ ਚੀਜ਼ਾਂ ਦੇ ਟਕਰਾਅ ਤੋਂ ਸ਼ਬਦ ਪੈਦਾ ਹੋਵੇ ਉਹਨੂੰ ਆਹਤ ਕਹਿੰਦੇ ਨੇ, ਤੇ ਜੋ ਸਿੱਧਾ ਪ੍ਰਕਾਸ਼ ਪਰਮਾਤਮਾ ਤੋਂ ਸ਼ਬਦ ਆਇਆ ਉਹਨੂੰ ਅਨਾਹਦ ਕਹਿੰਦੇ ਨੇ। ਪਰਮਾਤਮਾ ਵਿਆਪਕ ਹੈ, ਉਹਦਾ ਸ਼ਬਦ ਵਿਆਪਕ ਹੈ। ਉਸ ਸ਼ਬਦ ਨੂੰ ਕਲਗੀਧਰ ਪਿਤਾ ਓੰਕਾਰ ਕਹਿੰਦੇ ਨੇ, ਗੁਰੂ ਨਾਨਕ ਓੰਕਾਰ ਕਹਿੰਦੇ ਨੇ, ਕਬੀਰ ਓੰਕਾਰ ਕਹਿੰਦੇ ਨੇ। ਇਹ ਸ਼ਬਦ, ਇਹ ਧੁਨੀ ਵਿਆਪਕ ਹੈ।
ਐਸੇ ਮਨੁੱਖ ਨੂੰ ਸੁਣਾਈ ਦੇਣ ਲੱਗ ਪੈਂਦਾ। ਉਹ ਆਵਾਜ਼ ਸੰਗੀਤਮਈ ਹੈ, ਗੀਤਮਈ ਹੈ। ਅਗਰ ਉਹ ਕਿਸੇ ਨੂੰ ਸੁਣਾਈ ਦਿੰਦੀ ਹੈ, ਉਹਦੇ ਬੋਲਾਂ ਦੇ ਵਿੱਚ ਫਿਰ ਉਹਦੀ ਕਥਨੀ 'ਚ ਪਰਮਾਤਮਾ ਦੀ ਆਵਾਜ਼ ਹੋਏਗੀ, ਪਰਮਾਤਮਾ ਦਾ ਸੰਗੀਤ ਹੋਏਗਾ, ਪਰਮਾਤਮਾ ਦਾ ਗੀਤ ਹੋਏਗਾ, ਭਾਗਵਤ ਗੀਤਾ, ਸਭ ਗੀਤ ਹੀ ਗੀਤ ਹੋਣਗੇ। ਰਵਿਦਾਸ ਗੰਢਦਾ ਤੇ ਜੁੱਤੀਆਂ ਜੁੱਤੀਆਂ ਦਾ ਗਿਆਨ ਹੈ, ਪਰ ਅਨਾਹਦ ਨਾਦ ਨੂੰ ਜਦ ਸੁਣਨ ਲੱਗਿਆ ਤਾਂ ਰਸਨਾ ਤੋਂ ਕਵਿਤਾ ਵੀ ਨਿਕਲੀ ਹੈ, ਸੰਗੀਤ ਵੀ ਨਿਕਲਿਆ। ਸਾਰੀ ਬਾਣੀ ਉਹਦੀ ਰਾਗਾਂ ਦੇ ਵਿੱਚ ਔਰ ਕਵਿਤਾ ਦੇ ਵਿੱਚ। ਕਿੱਥੋਂ ਸਿੱਖਿਆ? ਕਿਧਰੋਂ ਵੀ ਨਹੀਂ ਸਿੱਖਿਆ। ਅਨਾਹਦ ਸੁਣਿਆ, ਅਨਾਹਦ ਗੀਤ ਸੰਗੀਤ ਬਣ ਕੇ ਬਾਹਰ ਪ੍ਰਗਟ ਹੋਇਆ। ਐਸਾ ਹੋ ਜਾਂਦਾ ਹੈ। ਇਹਨਾਂ ਅੱਖਾਂ ਨੇ ਦੋ ਚਾਰ ਮਨੁੱਖ ਐਸੇ ਦੇਖੇ ਨੇ ਜੋ ਹਰ ਵਕਤ ਅਨਾਹਦ ਸੁਣਦੇ ਰਹਿੰਦੇ, ਬੜੇ ਮਸਤ, ਬੜੇ ਮਸਤ। ਇਹ ਠੀਕ ਹੈ ਹੁਣ ਸਤਸੰਗ ਤੋਂ ਹਟ ਗਏ ਨੇ, ਕਿਉਂਕਿ ਹੁਣ ਜਿੱਥੇ ਬੈਠਦੇ ਨੇ ਸਤਸੰਗ ਹੀ ਸਤਸੰਗ। ਉਹਨਾਂ ਦੇ 'ਚ ਇੱਕ ਸਰਦਾਰ ਬਹਾਦਰ ਸਿੰਘ ਕਾਨਪੁਰ ਦੇ, ਕਰੋੜਾਂ ਦਾ ਵਪਾਰ ਸੀ, ਐਲਗਨ ਮਿਲ ਦੀ ਏਜੰਸੀ ਸੀ ਕੱਪੜੇ ਦੀ, ਸਭ ਕੁਝ ਛੱਡ ਛਡਾ ਗਏ। ਕਹਿੰਦੇ ਬਥੇਰਾ ਸੱਤ ਪੀੜ੍ਹੀਆਂ ਖਾ ਲੈਣਗੇ, ਅੱਠੇ ਪਹਿਰ ਉਸੇ ਧੁਨ ਵਿੱਚ ਮਸਤ ਰਹਿੰਦੇ। ਮੈਂ ਫਿਰ ਅਰਜ਼ ਕਰਾਂ, ਐਸਾ ਮਨੁੱਖ ਫਿੱਕਾ ਨਹੀਂ ਬੋਲੇਗਾ, ਕੌੜਾ ਨਹੀਂ ਬੋਲੇਗਾ, ਵਿਅਰਥ ਨਹੀਂ ਬੋਲੇਗਾ, ਮਿਥਿਆ ਨਹੀਂ ਬੋਲੇਗਾ। ਐਸੇ ਮਨੁੱਖ ਦੀ ਦ੍ਰਿਸ਼ਟੀ ਸ਼ੁਭ ਹੁੰਦੀ, ਸਭ ਕੁਝ ਸ਼ੁਭ ਦੇਖਦਾ, ਸਭ ਕੁਝ ਸ਼ੁਭ ਦੇਖਦਾ, ਸ਼ੁਭ ਦ੍ਰਿਸ਼ਟੀ। ਧਿਆਨ ਅੰਦਰ ਚਲਾ ਗਿਆ, ਧੁਨ ਅੰਦਰ ਚਲੀ ਗਈ ਹੈ, ਪਸੰਤੀ ਤੱਕ ਪਹੁੰਚੀ ਹੈ, ਐਸਾ ਮਨੁੱਖ ਫਿਰ ਅਨਾਹਦ ਨਾਦ ਸੁਣਦਾ ਹੈ, ਉਸ ਵਿੱਚ ਮਸਤ ਰਹਿੰਦਾ ਹੈ। ਪਰ ਅਜੇ ਵਾਟ ਤੇ ਰਹਿੰਦੀ ਹੈ, ਧੁਨ ਧੁਨੀ ਤੱਕ ਪਹੁੰਚੇ, ਥੋੜਾ ਜਿਹਾ ਫਾਸਲਾ ਰਹਿੰਦਾ ਹੈ ਜੀ। ਅਗਰ ਜਪ ਜਾਰੀ ਰਹੇ ਤੇ ਇਹ ਧੁਨ ਧੁਨੀ ਨਾਲ ਟਕਰਾਵੇ ਤੇ ਧੁਨੀ ਪੂਰੀ ਖੁੱਲ ਜਾਏ, ਮਨ ਦੀ ਮੌਤ ਹੋ ਜਾਂਦੀ ਹੈ, ਜ਼ਬਾਨ ਵਾਹਿਗੁਰੂ ਵਾਹਿਗੁਰੂ ਕਰਦੇ ਹੀ ਨਹੀਂ, ਅੰਦਰ ਹੀ ਚੱਲਣ ਲੱਗ ਪੈਂਦਾ। ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ। ਪਹਿਲੇ ਪਹਿਲੇ ਦਿਨ ਜਦ ਇਹ ਅਵਸਥਾ ਬਣਦੀ ਹੈ, ਪਹਿਲੇ ਦਿਨ ਮੁੱਠੀਆਂ ਬੰਦ ਹੁੰਦੀਆਂ, ਦੰਦੀਆਂ ਵੱਜਦੀਆਂ ਨੇ, ਕੰਬੜੀ ਛਿੜਦੀ ਹੈ, ਘਰ ਵਾਲਿਆਂ ਨੂੰ ਘਬਰਾਹਟ ਹੋ ਸਕਦੀ ਹੈ। ਇਸ ਤਰ੍ਹਾਂ ਦੀ ਪਹਿਲੀ ਅਵਸਥਾ ਬਣੀ ਮੁਹੰਮਦ ਸਾਹਿਬ ਦੀ।
ਉਹਨਾਂ ਦੀ ਬੇਗਮ ਹਜ਼ਰਤ ਖਦੀਜਾ ਉਮਰ ਦੇ ਵਿੱਚ 15 ਸਾਲ ਵੱਡੀ ਸੀ। ਸ਼ਾਇਦ ਆਪ ਨੂੰ ਪਤਾ ਹੋਵੇ, ਮੁਹੰਮਦ ਸਾਹਿਬ ਪਹਿਲੇ ਉਸਦੇ ਮੁਲਾਜ਼ਮ ਸਨ, ਉਸਦਾ ਸਮਾਨ ਜਾ ਕੇ ਬਸਰੇ ਦੇ ਵਿੱਚ ਵੇਚਦੇ ਸਨ, ਸੀਰੀਆ ਮੁਲਕ ਦੇ ਜਾ ਕੇ ਵੇਚਦੇ ਸਨ ਔਰ ਬਗਦਾਦ ਦੇ ਜਾ ਕੇ ਵੇਚਦੇ ਸਨ। ਵਾਪਸੀ ਤੇ ਪਾਈ ਪਾਈ ਦਾ ਹਿਸਾਬ ਠੀਕ ਦਿੰਦੇ ਸਨ। ਉਹਨਾਂ ਦੀ ਇਮਾਨਦਾਰੀ, ਸ਼ਰਾਫਤ ਔਰ ਬੰਦਗੀ। ਨੌਕਰ ਤੇ ਮਾਲਕਣ ਦਾ ਇਹ ਰਿਸ਼ਤਾ ਪਤੀ ਪਤਨੀ 'ਚ ਬਦਲਿਆ। ਸਿਆਣੀ ਬਹੁਤ ਸੀ ਉਹ। ਜਿਸ ਦਿਨ ਇਹ ਅਵਸਥਾ ਬਣੀ, ਇੱਕ ਗੁਫਾ 'ਚ ਰੋਜ਼ ਜਾਂਦੇ ਹੁੰਦੇ ਸਨ, ਉੱਥੇ ਕਿਧਰੇ ਖੇਡ ਬਣ ਗਈ। ਵਾਪਸ ਆਏ, ਕੰਬੜੀ ਛਿੜੀ ਹੋਈ, ਦੰਦੀਆਂ ਵੱਜਣ ਪਈਆਂ, ਬੇਕਾਬੂ। ਲਿਟਾਇਆ ਖਦੀਜਾ ਨੇ, ਕੰਬਲ ਤੇ ਕੰਬਲ ਪਾਇਆ, ਪਰ ਕੰਬੜੀ। ਕੰਠ ਚੋਂ ਫਿਰ ਆਇਤਾਂ ਨਿਕਲੀਆਂ, ਆਇਤਾਂ ਨਿਕਲੀਆਂ, ਸੰਗੀਤ ਦੇ ਚ ਨਿਕਲੀਆਂ, ਗੀਤ ਦੇ ਚ ਨਿਕਲੀਆਂ। ਖਦੀਜਾ ਦੰਗ ਹੋ ਕੇ ਕਹਿੰਦੀ ਹੈ, ਹਜ਼ਰਤ ਇਹ ਬੋਲ ਤੁਹਾਡੇ ਨਹੀਂ ਹੋ ਸਕਦੇ, ਮੁਹੰਮਦ ਇਹ ਬੋਲ ਤੁਹਾਡੇ ਨਹੀਂ ਹੋ ਸਕਦੇ। ਮੁਹੰਮਦ ਕਹਿਣ ਲੱਗੇ, ਖਦੀਜਾ ਤੂੰ ਠੀਕ ਸਮਝਿਆ। ਮੁਹੰਮਦ ਤੇ ਚੁੱਪ ਕਰ ਗਏ, ਪਤਾ ਨਹੀਂ ਖੁਦਾ ਕੀ ਬੋਲਦਾ, ਪਤਾ ਨਹੀਂ ਖੁਦਾ ਕੀ ਬੋਲਦਾ। ਹਾਂ ਆਪੋਂ ਬੋਲ ਨਾ ਜਾਣਦਾ ਹੋ ਕਿਹਾ ਸਭ ਹੁਕਮਾਓ ਜੀਓ। ਗੁਰੂ ਨਾਨਕ ਦੇਵ ਜੀ ਕਹਿੰਦੇ ਮੈਨੂੰ ਤੇ ਬੋਲਣਾ ਹੀ ਨਹੀਂ ਆਉਂਦਾ, ਮੈਂ ਤੇ ਬੋਲਣਾ ਚੁੱਪ ਕਰ ਗਿਆ, ਪਤਾ ਨਹੀਂ ਖਸਮ ਕੀ ਬੋਲੀ ਜਾਂਦਾ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸਾ ਕਰੀ ਗਿਆਨ ਵੇਰਾ। ਮੈਂ ਨਹੀਂ ਬੋਲਦਾ, ਚੁੱਪ ਕਰ ਗਿਆ, ਪਤਾ ਨਹੀਂ ਖਸਮ ਕੀ ਬੋਲਦਾ ਹੈ, ਪਤਾ ਨਹੀਂ ਪਰਮਾਤਮਾ ਕੀ ਬੋਲਦਾ ਹੈ। ਐਸੇ ਪੁਰਸ਼ ਦੇ ਬੋਲਾਂ ਵਿੱਚ ਖੁਦਾ ਹੁੰਦਾ ਹੈ, ਪਰਮਾਤਮਾ ਹੁੰਦਾ ਹੈ, ਖੁਦਾ ਨਾਲ ਜੁੜਨ ਦਾ ਵਸੀਲਾ ਬਣਦਾ, ਕਿਉਂਕਿ ਆਉਂਦੇ ਸਿੱਧੇ ਖੁਦਾ ਤੋਂ ਨੇ, ਆਉਂਦੇ ਸਿੱਧੇ ਪਰਮਾਤਮਾ ਤੋਂ। ਇਹ ਗੱਲ ਵੱਖਰੀ ਹੈ, ਜਦ ਹਾਲਤ ਬਣਦੀ ਹੈ ਤਾਂ ਘਰ ਵਾਲੇ ਘਬਰਾ ਸਕਦੇ ਨੇ। ਸ਼ੇਖ ਸਾਦੀ ਦੀ ਮਾਂ ਵੀ ਘਬਰਾ ਗਈ, ਤਬੀਬ ਨੂੰ ਬੁਲਾ ਲਿਆਈ ਵੀ ਪਤਾ ਨਹੀਂ ਮੇਰੇ ਬੱਚੇ ਨੂੰ ਕੀ ਹੋ ਗਿਆ। ਦਿਨ ਭਰ ਦਾ ਕੁਝ ਖਾਧਾ ਨਹੀਂ ਸੀ, ਮਸਤ ਸਰੂਰ ਬਣਿਆ ਰਿਹਾ। ਕੰਬੜੀ ਤੇ ਬੰਦ ਹੋ ਗਈ, ਪਰ ਬੋਲਦੇ ਨਹੀਂ ਪਏ, ਆਪਣੀ ਮਸਤੀ 'ਚ ਨੇ। ਤਬੀਬ ਹੱਥ ਦੇਖਦਾ ਹੈ, ਨਬਜ਼ ਦੇਖਦਾ ਹੈ, ਮੱਥਾ ਦੇਖਦਾ ਹੈ, ਜ਼ਬਾਨ ਦੇਖਦਾ ਹੈ, ਅੱਖਾਂ ਦੇਖਦਾ ਹੈ। ਸ਼ਾਹੀ ਤਬੀਬ ਸੀ। ਬੁੱਢੀ ਮਾਂ ਨੂੰ ਕਹਿਣ ਲੱਗਾ, ਤੇਰੇ ਪੁੱਤਰ ਨੂੰ ਕੁਝ ਵੀ ਨਹੀਂ ਹੈ, ਠੀਕ ਹੈ, ਦਿਲ ਦੀ ਧੜਕਣ ਠੀਕ ਹੈ, ਸਵਾਸਾਂ ਦੀ ਚਾਲ ਠੀਕ ਹੈ, ਜੋ ਸਾਡਾ ਤਬੀਬੀ ਦਾ ਢੰਗ ਹੈ ਉਹਦੇ ਮੁਤਾਬਕ ਇਹ ਤੰਦਰੁਸਤ ਹੈ।
ਬੁੱਢੀ ਮਾਂ ਕਹਿਣ ਲੱਗੀ, ਫਿਰ ਮੈਂ ਕੋਈ ਹੋਰ ਤਬੀਬ ਲਿਆਵਾਂ, ਦਿਨ ਭਰ ਦਾ ਕੁਝ ਖਾਧਾ ਨਹੀਂ, ਮੇਰੇ ਨਾਲ ਬੋਲਦਾ ਨਹੀਂ। ਪਹਿਲੇ ਰੋਈ ਜਾਂਦਾ ਸੀ, ਫਿਰ ਕੰਬੜੀ ਛਿੜੀ, ਦੰਦੀਆਂ ਵੱਜਦੀਆਂ ਪਈਆਂ ਸਨ। ਤੂੰ ਕਹਿੰਦਾ ਕੁਛ ਵੀ ਨਹੀਂ, ਤੈਨੂੰ ਕੱਖ ਵੀ ਨਹੀਂ ਆਉਂਦਾ, ਸ਼ਾਹੀ ਤਬੀਬ ਬਣਿਆ ਫਿਰਦਾ। ਇਹ ਚੋਟ ਲੱਗ ਗਈ। ਇੱਕ ਬਿਰਧ ਮਾਂ ਨੇ ਜਦ ਐਸਾ ਆਖਿਆ, ਚੋਟ ਲੱਗ ਗਈ। ਤਬੀਬ ਨੇ ਫਿਰ ਜਦ ਨਬਜ਼ ਦੇਖਣੀ ਸ਼ੁਰੂ ਕੀਤੀ ਤਾਂ ਹੁਣ ਸਾਦੀ ਬੋਲਿਆ, ਅਸਰੇ ਬਾਲੀਨ ਮਨ ਬਰਖੈਜ਼ ਆਏ ਨਾਦਾਂ ਤਬੀਬ, ਦਰਦਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰੇ ਨੇਸਤ। ਛੱਡ ਮੇਰੀ ਬਾਂਹ, ਤੈਨੂੰ ਕੱਖ ਨਹੀਂ ਪਤਾ। ਦਰਦ ਦੇ ਮਾਰਿਆਂ ਹੋਇਆਂ ਦਾ, ਇਸ਼ਕ ਦੇ ਮਾਰਿਆਂ ਹੋਇਆਂ ਦਾ ਦਾਰੂ ਖੁਦਾ ਦਾ ਦੀਦਾਰ ਹੁੰਦਾ। ਕਿਹੜੇ ਚੱਕਰਾਂ ਤੋਂ ਪਿਆ? ਮੈਂ ਠੀਕ ਹਾਂ, ਮੈਂ ਠੀਕ ਹਾਂ। ਵੈਦ ਬੁਲਾਇਆ ਵੈਦਗੀ ਪਕੜ ਡੰਡੋਲੇ ਬਾਂਹ, ਇਹ ਭੋਲਾ ਵੈਦ ਨਾ ਜਾਣੇ ਕਰਕ ਕਰੇ ਜੇ ਮਾਂ। ਖੇਡ ਕੁਛ ਹੋਰ ਹੈ, ਜਗਤ ਦੀ ਸਮਝ ਦੇ ਚ ਨਹੀਂ ਆਉਂਦੀ। ਪਹਿਲੀ ਪਹਿਲੀ ਦਫਾ ਐਸੇ ਮਨੁੱਖ ਦੇ ਕੰਠ ਚੋਂ ਜਿਹੜੇ ਬੋਲ ਨਿਕਲਣਗੇ, ਹੋ ਸਕਦਾ ਹੈ ਕਰਮ ਕਾਂਡ ਨਾਲ ਤਾਲਮੇਲ ਨਾ ਖਾਣ, ਹੋ ਸਕਦਾ ਹੈ ਸਮਾਜ ਦੀ ਪ੍ਰਥਾ ਨਾਲ ਮੇਲ ਨਾ ਖਾਣ, ਹੋ ਸਕਦਾ ਹੈ ਰਾਜਨੀਤਿਕ ਢਾਂਚੇ ਨਾਲ ਮੇਲ ਨਾ ਖਾਣ। ਇਸੇ ਵਾਸਤੇ ਇਸ ਤਰ੍ਹਾਂ ਦੇ ਸਾਰੇ ਭਗਤ ਸੰਤ ਔਰ ਇਸ ਤਰ੍ਹਾਂ ਦੇ ਅਵਤਾਰ ਠੁਕਰਾਏ ਗਏ। ਜਿਹੜੇ ਸੰਤ ਅੱਜ ਪੂਜੇ ਜਾ ਰਹੇ ਨੇ, ਮੈਂ ਦਾਅਵੇ ਨਾਲ ਕਹਿ ਸਕਦਾ 99% ਸੰਤ ਨਹੀਂ ਨੇ, ਕੁਛ ਵੀ ਨਹੀਂ ਨੇ, ਕੁਛ ਵੀ ਨਹੀਂ। ਅਗਰ ਸੰਤ ਹੁੰਦੇ ਤੇ ਠੁਕਰਾਏ ਜਾਣੇ ਸਨ। ਕਿਉਂ? ਆਮ ਸਮਾਜ ਨਾਲ ਉਹਨਾਂ ਦੀ ਕਿਰਿਆ ਬੋਲ ਮੇਲ ਨਹੀਂ ਖਾਣੇ ਸੀ, ਉਹਨਾਂ ਦੀ ਤਰਜ਼ੀ ਜ਼ਿੰਦਗੀ ਮੇਲ ਨਹੀਂ ਖਾਣੀ ਸੀ। ਗੁਰੂ ਅਮਰਦਾਸ ਜੀ ਆਪ ਕਹਿੰਦੇ ਨੇ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਮਨਸੂਰ ਇੱਕ ਸੂਫੀ ਸੰਤ ਹੋਇਆ ਹੈ। ਅੱਜ ਕਿਧਰ ਇਸ ਤਰ੍ਹਾਂ ਦੀ ਮਸਤੀ ਛਾਈ ਤੇ ਬੋਲ ਨਿਕਲੇ, ਅਨਲ ਹੱਕ, ਅਨਲ ਹੱਕ। ਜੁਨੈਦ ਉਸ ਦਾ ਗੁਰੂ ਸੀ, ਉਸਨੇ ਇਸ ਨੂੰ ਸਮਝਾਇਆ ਸੀ, ਕਰਿਆ ਕਰ ਖੇਡ ਬਣ ਗਈ। ਅਨਲ ਹੱਕ ਦਾ ਮਤਲਬ ਹੈ ਮੈਂ ਸੱਚ ਹੋ ਗਿਆ, ਮੈਂ ਸੱਚ ਦਾ ਰੂਪ ਹੋ ਗਿਆ। ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਨ, ਨਾਮੇ ਨਾਰਾਇਣ ਨਹੀਂ ਨਾਨਕ ਲੀਨ ਭਇਓ ਗੋਬਿੰਦ ਸਿੰਘ ਜਿਉ ਪਾਣੀ ਸੰਗ ਪਾਣੀ। ਅਨਲ ਹੱਕ, ਹੱਕ ਕਹਿੰਦੇ ਨੇ ਸੱਚ ਨੂੰ, ਮੈਂ ਸੱਚ ਹੋ ਗਿਆ, ਮੈਂ ਸੱਚ ਹੋ ਗਿਆ, ਝੂਠ ਖਤਮ ਹੋ ਗਿਆ, ਖਤਮ ਹੋ ਗਿਆ। ਅਨਲ ਹੱਕ, ਅਨਲ ਹੱਕ। ਜੁਨੈਦ ਨੇ ਆਖਿਆ, ਐ ਮੇਰੇ ਬੱਚੇ, ਬੜੀ ਸੋਹਣੀ ਅਵਸਥਾ ਬਣੀ ਹੈ, ਭਾਵੇਂ ਮੈਂ ਤੈਨੂੰ ਸਿਖਾਇਆ ਸੀ, ਮੇਰੀ ਨਹੀਂ ਬਣੀ, ਤੂੰ ਅੱਗੇ ਲੰਘ ਗਿਆ।
ਕਾਨਪੁਰ ਦੇ ਬਹਾਦਰ ਸਿੰਘ ਨੂੰ ਦੇਖ ਕੇ ਮੈਨੂੰ ਈਰਖਾ ਕਈ ਦਫਾ ਪੈਦਾ ਹੁੰਦੀ ਹੈ, ਕਿਉਂਕਿ ਸਨ 58 'ਚ ਮੈਂ ਉਹਨੂੰ ਆਖਿਆ ਸਵੇਰੇ 3 ਵਜੇ ਗੁਰਦੁਆਰੇ ਆ ਜਾ। ਮੈਂ ਕਿਹਾ ਘੰਟਾ ਜਪ ਕਰਕੇ ਆਇਆ ਕਰ। ਖੇਡ ਥੋੜੇ ਦਿਨਾਂ 'ਚ ਹੀ ਬਣ ਗਈ। ਤਾਂ ਮੈਂ 30-35 ਸਾਲ ਤੋਂ ਜਾਂਦਾ ਪਿਆ ਕਾਨਪੁਰ, ਉਹਨੂੰ ਦੇਖ ਕੇ ਮੈਨੂੰ ਈਰਖਾ ਹੁੰਦੀ, ਕਿਹਾ ਮੈਂ ਇਸ ਨੂੰ, ਮੈਂ ਉਰਾਰ ਦਾ ਉਰਾਰ ਰਹਿ ਕੇ ਪਹੁੰਚ ਗਿਆ। ਮੈਂ ਦੇਖਿਆ ਉਹ ਪੁਰਸ਼ ਮੌਜੂਦ ਹੈ, ਬੜੀ ਰੰਗੀ ਹੋਈ ਆਤਮਾ। ਜ਼ੁਨੈਦ ਕਹਿੰਦਾ ਹੈ ਇਸਲਾਮ ਦੇ ਵਿੱਚ ਅਨਲ ਹੱਕ ਕਬੂਲ ਨਹੀਂ, ਮੈਂ ਖੁਦਾ ਹੋ ਗਿਆ, ਮੈਂ ਸੱਚ ਹੋ ਗਿਆ, ਕੁਫਰ ਹੁੰਦਾ ਹੈ। ਤੂੰ ਮੇਰੇ ਇਸ ਅਸਥਾਨ ਤੇ ਆਖਿਆ, ਆਸ਼ਰਮ ਦੇ ਚ ਆਖਿਆ, ਠੀਕ ਹੈ, ਬਾਹਰ ਨਾ ਆਖ, ਔਰ ਫਿਰ ਕਦੇ ਵੀ ਨਹੀਂ ਆਖਣਾ। ਮਨਸੂਰ ਕਹਿੰਦਾ ਅੱਛਾ ਮੁਰਸ਼ਿਦ, ਤੁਹਾਡਾ ਹੁਕਮ ਨਹੀਂ ਕਵਾਂਗਾ। ਉਸੇ ਰਾਤ ਮਿਸਰ ਦੇ ਬਾਦਸ਼ਾਹ ਨੇ, ਕਾਹਰਾ ਦੇ ਬਾਦਸ਼ਾਹ ਨੇ ਫਕੀਰਾਂ ਨੂੰ ਦਾਵਤ ਤੇ ਬੁਲਾਇਆ ਸੀ ਆਪਣੇ ਘਰ। ਕੋਈ 40-42 ਦੇ ਕਰੀਬ ਚੋਟੀ ਦੇ ਫਕੀਰ ਉਹਨਾਂ ਨੂੰ ਖਾਣੇ ਤੇ ਬੁਲਾਇਆ ਸੀ, ਪਹੁੰਚੇ ਸਨ। ਜ਼ੁਨੈਦ ਜਦ ਜਾਣ ਲਗਾ ਤੇ ਮਨਸੂਰ ਨੂੰ ਕਹਿੰਦਾ, ਮਿੱਤਰਾ, ਐ ਮੇਰੇ ਬੱਚੇ, ਤੂੰ ਵੀ ਚੱਲ, ਰੋਟੀ ਤੇ ਤੂੰ ਵੀ ਖਾਣੀ ਹੈ, ਚੱਲ ਮੇਰੇ ਨਾਲ। ਮੁਰਸ਼ਦ ਦਾ ਹੁਕਮ ਮੰਨ ਕੇ ਚੱਲ ਪਿਆ। ਹੁਣ 40-45 ਫਕੀਰ ਆਉਣ ਤੇ ਵਿਚਕਾਰ ਬਾਦਸ਼ਾਹ ਬੈਠਾ ਸੀ, ਦਸਤਰਖਾਨ ਦਾਇਰਾ ਜਿਵੇਂ ਇਸਲਾਮੀ ਇੱਕ ਢੰਗ ਹੁੰਦਾ ਹੈ। ਇਤਨੇ ਫਕੀਰ ਹੋਣ ਤੇ ਕੁਦਰਤੀ ਗੱਲ ਹੈ ਤੇ ਰੱਬ ਦੀ ਚੱਲਣੀ ਸੀ, ਪਰਮਾਤਮਾ ਦੀ ਚੱਲਣੀ ਸੀ। ਇੱਕ ਨੇ ਰੱਬ ਦੀ ਗੱਲ ਛੇੜੀ, ਦੂਜੇ ਨੇ ਛੇੜੀ, ਤੀਜੇ ਨੇ ਛੇੜੀ, ਪਰਮਾਤਮਾ ਦੀ ਚਰਚਾ ਚੱਲ ਪਈ। ਇਤਨੇ ਫਕੀਰ ਜੋ ਬੈਠੇ, ਜਦ 4-5 ਬੰਦਿਆਂ 'ਚ ਕਾਰੋਬਾਰ ਦੀ ਗੱਲ ਚੱਲੇ, ਬੈਠੇ ਕਾਰੋਬਾਰੀ ਨੇ, ਪਤਾ ਚੱਲ ਜਾਂਦਾ। ਰਾਜਨੀਤੀ ਦੀ ਗੱਲ ਚੱਲੇ, ਰਾਜਨੀਤੀ, ਮੇਰੇ ਕੋਲ ਕਈ ਦਫਾ ਕਈ ਸ਼ਬਦ ਦੇ ਅਰਥ ਪੁੱਛਦੇ ਨੇ, ਫਿਰ ਇਹਨਾਂ 2 ਮਿੰਟ ਬਾਅਦ ਰਾਜਨੀਤੀ ਦੀ ਗੱਲ ਕਰਨ ਲੱਗ ਪੈਂਦੇ ਨੇ। ਮੈਂ ਕਿਹਾ ਇਹਨਾਂ ਦਾ ਸ਼ਬਦ ਦੇ ਅਰਥ ਪੁੱਛਣਾ ਵੀ ਰਾਜਨੀਤੀ ਹੈ, ਕੱਖ ਵੀ ਨਹੀਂ, ਕੁਛ ਵੀ ਨਹੀਂ। ਫਲਾਣੇ ਨੇ ਇੰਝ ਕੀਤਾ ਤੇ ਫਲਾਣੇ ਨੇ ਇੰਝ ਕੀਤਾ। ਇੰਨੇ ਫਕੀਰ, ਖੁਦਾ ਦੀ ਗੱਲ ਚੱਲੀ, ਰੱਬ ਦੀ ਗੱਲ ਚੱਲੀ। ਉੱਥੇ ਬੈਠਾ ਸੀ ਮਨਸੂਰ, ਉਹ ਸੁਣਦਾ ਰਿਹਾ, ਸੁਣਦਾ ਰਿਹਾ। ਉਹਦਾ ਮੁਰਸ਼ਦ ਵੀ ਬੋਲਿਆ। ਜਦ ਮੁਰਸ਼ਦ ਬੋਲਣ ਲੱਗਾ, ਪਿਆਰ ਸੀ, ਉਹਦੇ ਬੋਲ ਸਮਝ ਚ ਆਏ, ਫਿਰ ਚੋਟ ਕਰ ਗਏ, ਫਿਰ ਜ਼ਬਾਨ ਚੋਂ ਉੱਚੀ ਉੱਚੀ ਨਿਕਲਿਆ, ਅਨਲ ਹਕ, ਅਨਲ ਹਕ। ਭਰੀ ਸਭਾ ਵਿੱਚ ਕਾਰਾ ਦਾ ਬਾਦਸ਼ਾਹ ਕਹਿੰਦਾ, ਇਹ ਕਾਫਰ ਤੂੰ ਨਾਲ ਰੱਖਿਆ ਹੋਇਆ, ਕੁਫਰ ਬੋਲਦਾ, ਅਨਲ ਹੱਕ ਅਨਲ ਹੱਕ। ਜੁਨੈਦ ਵੀ ਹੈਰਾਨ ਹੋਇਆ ਔਰ ਬਾਕੀ ਫਕੀਰ ਵੀ ਕਹਿਣ ਲੱਗੇ, ਹਾਂ ਕੁਫਰ ਬੋਲਦਾ ਹੈ। ਉਹਨਾਂ ਫਕੀਰਾਂ ਦੀ ਇਤਨੀ ਉੱਚੀ ਅਵਸਥਾ ਨਹੀਂ ਸੀ, ਗਿਆਨੀ ਸਨ, ਸਾਧਕ ਸਨ, ਜਪ ਤਪ ਕਰਦੇ ਸਨ, ਪਰ ਉਸ ਅਵਸਥਾ ਦੇ ਮਾਲਕ ਨਹੀਂ ਸਨ। ਪਕੜਿਆ ਗਿਆ ਮਨਸੂਰ, 16 ਦਿਨ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਕਾਜ਼ੀਆਂ ਨੇ ਔਰ ਬਾਦਸ਼ਾਹ ਨੇ ਜੋ ਉਹਦੇ ਲਈ ਸਜ਼ਾ ਨਿਯੁਕਤ ਕੀਤੀ, ਕਾਜ਼ੀਆਂ ਨੇ ਫਤਵਾ ਲਾਇਆ, ਇਹਨੂੰ ਪਹਿਲੇ ਤੇ ਸਾਰੇ ਪੱਥਰ ਮਾਰਨ, ਫਿਰ ਸੂਲੀ ਤੇ ਚਾੜੋ। ਕਹਿੰਦਾ ਅਨਲ ਹਕ ਅਨਲ ਹਕ। ਮੈਦਾਨ ਦੇ ਚ ਲੈ ਗਏ, ਜਿੱਥੇ ਸੂਲੀ ਦੇਣੀ ਸੀ ਉੱਥੇ ਖੜਾ। ਜੁਨੈਦ ਮੁਰਸ਼ਦ ਉਹ ਵੀ ਦਰਦ ਦਾ ਮਾਰਿਆ ਹੋਇਆ ਗਿਆ। ਕੋਲ ਪਹੁੰਚਿਆ ਮਨਸੂਰ ਦੇ, ਕਹਿੰਦਾ ਮੇਰੇ ਬੱਚੇ, ਮੈਂ ਇੱਕੋ ਹੀ ਗੱਲ ਕਹਿੰਦਾ, ਤੂੰ ਕਸਮ ਚੁੱਕੀ ਸੀ ਕਿ ਮੈਂ ਅਨਲ ਹੱਕ ਨਹੀਂ ਕਵਾਂਗਾ, ਤੂੰ ਮੇਰੇ ਨਾਲ ਵਾਅਦਾ ਕੀਤਾ ਸੀ, ਤੂੰ ਕਿਉਂ ਆਖਿਆ? ਖੁਦਾ ਦੀ ਕਸਮ ਤੋੜੀ ਹੈ, ਐਸਾ ਕਿਉਂ ਕੀਤਾ? ਔਰ ਇਹ ਹੁਣ ਕੌਣ ਤੈਨੂੰ ਬਚਾਵੇ? ਐਨੀ ਭੀੜ, ਕਾਜ਼ੀਆਂ ਦੇ ਫਤਵੇ, ਬਾਦਸ਼ਾਹ ਦਾ ਹੁਕਮ, ਮੈਂ ਇਕੱਲਾ, ਮੈਂ ਕੀ ਕਰ ਸਕਦਾ? ਮੈਂ ਸਮਝਦਾ ਤੂੰ ਸੱਚ ਤੇ ਹੈ, ਪਰ ਤੂੰ ਇੱਕ ਸਚਾਈ ਨੂੰ ਤੋੜਿਆ ਵੀ ਹੈ। ਤੂੰ ਖੁਦਾ ਦੀ ਕਸਮ ਚੁੱਕੀ ਸੀ, ਮੇਰੇ ਨਾਲ ਵਾਅਦਾ ਕੀਤਾ ਸੀ ਅਨਲ ਹੱਕ ਨਹੀਂ ਆਖਾਂਗਾ, ਤੂੰ ਭਰੀ ਮਹਿਫਿਲ ਵਿੱਚ ਅਨਲ ਹੱਕ ਆਖਿਆ। ਪਤਾ ਹੈ ਮਨਸੂਰ ਕੀ ਕਹਿੰਦਾ ਹੈ? ਐ ਮੇਰੇ ਮੁਰਸ਼ਦ, ਮੈਂ ਕਸਮ ਨਹੀਂ ਤੋੜੀ, ਮੈਂ ਕਸਮ ਤੇ ਪਾਬੰਦ ਹਾਂ, ਪਰ ਜਦ ਖੁਦਾ ਹੀ ਆਖਣ ਲੱਗ ਪਵੇ ਅਨਲ ਹੱਕ ਅਨਲ ਹੱਕ, ਤਾਂ ਖੁਦਾ ਨੂੰ ਮੈਂ ਕਿਵੇਂ ਰੋਕਾਂ? ਮੈਂ ਨਹੀਂ ਕਸਮ ਤੋੜੀ, ਮੈਂ ਨਹੀਂ ਬੋਲਿਆ।